ਕਿਉਂਕਿ ਜੋ ਵੀ ਅਸੀਂ ਸੰਸਾਰ ਦੇ ਵਿੱਚ ਕਰਮ ਕਰ ਰਹੇ ਹਾਂ, ਇਹ ਕਰਮ ਕਰਨ ਦਾ ਅਧਿਕਾਰ ਮਨੁੱਖ ਨੂੰ ਹੈ, ਪਰ ਫਲ ਦਾ ਅਧਿਕਾਰ ਨਹੀਂ। ਫਲ ਦਾ ਅਧਿਕਾਰ ਨਹੀਂ ਮਨੁੱਖ ਨੂੰ, ਕਿਉਂਕਿ ਫਲ ਦਾ ਜਿਹੜਾ ਕਰਮਾਂ ਦਾ ਫਲ ਹੈ, ਉਹ ਗੁਰੂ ਨੇ ਦੇਣਾ। ਜਿਹੋ ਜਿਹਾ ਮਨੁੱਖ ਬੀਜੇਗਾ। ਕਿਰਿਆ ਹੈ, ਹਰ ਥਾਂ ਕਿਰਿਆ ਬਦਲ ਜਾਂਦੀ ਹੈ, ਸਾਨੂੰ ਵਿਚਾਰ ਕਰਨੀ ਪਏਗੀ। ਜਿਵੇਂ ਦੇਸ਼ ਦਾ ਬਾਰਡਰ ਹੁੰਦਾ ਹੈ, ਉੱਥੇ ਕੋਈ ਫੌਜੀ ਦੂਸਰੇ ਉੱਤਰ ਦੂਜੇ ਫੌਜੀ ਨੂੰ, ਦੂਜੇ ਦੇਸ਼ ਦੇ ਫੌਜੀ ਨੂੰ ਮਾਰੇ, ਤਕਮੇ ਮਿਲਦੇ ਵੀ ਤੂੰ ਬੜਾ ਮਾਰ ਕੇ ਉਹਨਾਂ ਨੂੰ ਜਿੱਤਿਆ। ਤੇ ਕੋਈ ਸਿਵਲ ਦੇ ਵਿੱਚ ਕਿਸੇ ਨੂੰ ਮਾਰ ਕੇ ਦੇਖੇ, ਉਸੇ ਸਮੇਂ ਜੇਲ੍ਹ ਹੋ ਜਾਂਦੀ। ਕਿਰਿਆ ਸੇਮ ਹੈ, ਉਹੀ ਕਿਰਿਆ ਉੱਥੇ ਹੋ ਰਹੀ ਹੈ, ਉਹੀ ਗੋਲੀ ਉੱਥੇ ਚੱਲ ਰਹੀ ਹੈ, ਉਹੀ ਇੱਥੇ ਚੱਲ ਰਹੀ ਹੈ, ਉੱਥੇ ਵੀ ਬੰਦਾ ਮਰ ਰਿਹਾ, ਇੱਥੇ ਵੀ ਬੰਦਾ ਮਰ ਰਿਹਾ। ਪਰ ਦੋਵਾਂ ਗੱਲਾਂ ਦੇ ਵਿੱਚ ਬੜਾ ਫਰਕ ਹੈ। ਅਸੀਂ ਕਹਾਂਗੇ ਇੱਕੋ ਹੀ ਹੈ, ਨਹੀਂ, ਕਿਰਿਆ ਕਿਰਿਆ ਦੇ ਵਿੱਚ ਬੜਾ ਫਰਕ ਹੈ। ਉਹਨਾਂ ਦੇ ਕੋਲ ਜਿਹੜੇ ਜਿਨ੍ਹਾਂ ਨੇ ਬੰਦਗੀਆਂ ਕੀਤੀਆਂ ਨੇ, ਕਮਾਈਆਂ ਕੀਤੀਆਂ ਨੇ, ਉਹਨਾਂ ਕੋਲ ਰਹਿ ਕੇ ਪਤਾ ਲੱਗਦਾ ਹੈ ਕਿ ਜ਼ਿੰਦਗੀ ਸਫਲ ਕਿਵੇਂ ਕਰਨੀ ਹੈ। ਸਫਲ ਤਿਨਾ ਕੇ ਕਾਮਾ, ਉਹਨਾਂ ਦੇ ਹਰ ਕੰਮ ਸਫਲ ਨੇ, ਕਿਉਂਕਿ ਉਹਨਾਂ ਨੂੰ ਇਹ ਡਰ ਹੀ ਨਹੀਂ ਹੁੰਦਾ ਕਿ ਅਸਫਲਤਾ ਦਾ ਮਤਲਬ ਹੀ ਨਹੀਂ। ਜਿਹੜਾ ਵੀ ਕੰਮ ਹੈ ਉਹ ਸਫਲ ਹੀ ਸਫਲ ਹੈ, ਕਿਉਂਕਿ ਉਹਨਾਂ ਨੇ ਉਸ ਪਰਮੇਸ਼ਰ ਦੇ ਨਾਲ ਜੁੜ ਗਏ, ਜਿੱਥੇ ਸਫਲਤਾ ਤੋਂ ਬਿਨਾਂ ਅਸਫਲਤਾ ਤਾਂ ਹੈ ਹੀ ਨਹੀਂ ਉੱਥੇ।